मेरा नाम सर विपिन कुमार है सर ये वाली गाड़ी चलाता हूँ गाड़ी के सर नाटे टूट गए स्टार्टर स्टार्टर टूट गए गाड़ी के उसके बाद मेरे इधर पुलिस वाली एक गाड़ी भी खड़ी थी उनको मैंने पूछा उन्होंने बोला मिस्त्री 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 के लिए मैंने पूछा कि उन्होंने बोला कि इधर कहीं पूछ लो फिर मैं इधर पूछने गया आते टाइम तक जब मैं इधर वापिस आया एक बंदा और भी था मेरे पास वो जो मेरे जिसका सामान लाया था वो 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 पता नहीं अभी कहाँ चले गए हैं अरे सर जब आप ਕੋਈ 5 ਮਿੰਟ ਜੀ ਬਾਅਦ ਸਭ ਇੱਧਰ ਸੇ ਇੱਧਰ ਗਿਆ ਪੱਥਰ ਲਗਾਏ ਤੇ ਮੈਨੇ ਰੋਡ ਤੇ ਤੂੰ ਵਾਪਸੀ ਆਇਆ ਤਾਂ ਜਦੋਂ ਵਾਪਸੀ ਆਇਆ ਤਾਂ ਸਰ ਮੈਂ ਉੱਧਰ ਸੇ ਮੈਨੇ ਦੇਖਾ ਤਾਂ ਇੱਧਰ ਬਹੁਤ ਭੀੜ ਬੰਦੇ ਕਿੱਥੇ ਹੋ ਗਏ ਤੇ ਮੈਂ ਜਲਦੀ ਜਲਦੀ ਇੱਧਰ ਆਇਆ ਦੇਖਾ ਤਾਂ ਇੱਧਰ ਸਰ ਐਕਸੀਡੈਂਟ ਹੋ ਗਿਆ ਤੇ ਕਿਤੇ ਲੋਕ ਤੇ ਸਰ ਮੈਨੇ ਤਾਂ ਇੱਕ ਬੰਦਾ ਦੇਖਾ ਸਰ ਜੋ ਇੱਧਰ ਬਾਕੀ ਬੋਲ ਰਹੇ ਤੇ ਪਤਾ ਦੋ ਦੋ ਬੰਦੇ ਆ ਪਤਾ ਤਿੰਨ ਬੰਦੇ ਦੋ ਬੰਦੇ ਆ ਬੱਚੇ ਵੀ ਤੇ ਖਾਸ ਨਹੀਂ ਕੋਈ ਨੇ ਸਰ ਮੇਰੇ ਕੋਲ ਇੱਕ ਹੀ ਆ ਰਹੇ ਤੇ ਕਹਾਂ ਤੇ ਆਏ ਤੇ ਮੈਂ ਸਰ ਉਦੋਂ ਬੋਲ ਕੇ ਆਇਆ जाना, था। जाना, जाना, जाना। क्या बोलते हैं इसको चंडीगढ़ में जाना।, जाना।, जाना था सर जाना। कितने कितने बजे की गाड़ी खराब आप थी आपकी ये सर जस्ट जा, जैसे जा, मैं जैसे एक्सीडेंट हुआ ना इधर उसके कोई दस मिनट दस मिनट में नहीं थी। उसके बाद मेरे दिन के बाद इस सामने इधर गया मिस्त्री के पास उन्होंने बोला हम नहीं करते इस गाड़ी का काम तो जहाँ तो जलंधर जाना पड़ेगा तो फिर मैं किसी बंदों को पूछ रहा नहीं मैं इधर का फून हुई सर गाड़ी का नंबर क्या जी सर गाड़ी का नंबर जे के चौथा जे पंद्रह चालीस ਵੀ ਆਪੇ ਚਲਾ ਰਹੇ ਸਨ ਜੀ ਸਰ ਜਿਹੜਾ ਜਿਹੜਾ ਐਕਸੀਡੈਂਟ ਹੋਇਆ ਮਾਵਲੇ ਜੀ ਹਾਈਵੇ ਪੁਟੋਲ ਕੋ ਫਵਾੜਾ ਅਸੀਂ ਐਸਐਸਪੀ ਸੱਕਿਆ ਫੋਰਸ ਤੇ ਸਾਨੂੰ ਇੱਕ ਫੋਨ ਮਿਲਿਆ ਕਿਤੇ ਵੀ ਹਵੇਲੀ ਦੇ ਪੁਲ ਬ੍ਰਿਜ ਉੱਪਰ ਇੱਕ ਐਕਸੀਡੈਂਟ ਹੋਇਆ ਜਿਹਦੇ ਵਿੱਚ ਪਿੱਛੋਂ ਮੋਟਰਸਾਈਕਲ ਮਾਰਿਆ ਗਿਆ ਜੀ ਗੱਡੀ ਜਿਹੜੀ ਖਰਾਬ ਸੀਗੀ ਵੀਲੀ ਬ੍ਰਿਜ ਦੇ ਉੱਤੇ ਤੇ ਪੰਕਚਰ ਸੀਗੀ ਟਾਇਰ ਉਹਦਾ ਜੈਕ ਲੱਗਾ ਹੋਇਆ ਤੇ ਪਿੱਛੋਂ ਜਿਹੜਾ ਤੇਜ਼ ਰਫਟਾਰ ਨਾਲ ਆਉਂਦਾ ਸੀ ਉਹ ਅੱਗੇ ਮੁਰੇ ਬੱਚਾ ਬੈਠਾ ਸੀ ਉਹ ਜਿਹੜੇ ਵਿੱਚ ਉਹਦੇ ਮੋਟਰਸਾਈਕਲ ਵੱਜ ਗਿਆ ਵਾ ਤੇ ਉਹਦੇ ਵਿੱਚ 25 ਦੀ ਹੋ ਡੈਥ ਹੋ ਗਈ ਸਾਡੇੋਂ ਤੋਂ ਪਹਿਲਾਂ ਚਲੇ ਗਏ ਤੇ ਹੋਇਆ ਕਿਸੇ ਚੀਜ਼ ਇਹ ਜੀ ਆਪਣੀ ਗੱਡੀਆ ਬਲੈਰੋ ਜੇਕੇ 14 ਜੇ 1540 ਨੰਬਰ ਇਹਦਾ ਗੱਡੀ ਦਾ ਇਹ ਖੜੀ ਸੀ ਤੇ ਸਪਲੈਂਡਰ ਮੋਟਰਸਾਈਕਲ ਕਿਸੂ ਵੱਜਾ ਜਿਲੰਧਰ ਤੋਂ ਫਗਵਾੜਾ ਸਾਈਡ ਨੂੰ ਜਾ ਰਹੇ ਸੀ ਮੇਰੀ ਬਰੇਜ ਦੇ ਉਪਰ ਸੀ ਕੀ ਮਾਮਲਾ ਕੀ ਹੈ ਜੀ ਜਿਹੜਾ ਇੱਕ ਐਕਸੀਡੈਂਟ ਆਇਆ ਮੈਂ ਡਾਕਟਰ ਕਰਤੂਨ ਅੱਜ ਐਮਰਜੈਂਸੀ ਮੈਡੀਕਲ ਆਫਸਰ ਤੇ ਨਾ ਆਪਾਂ ਅੱਜ ਸਾਡੇ ਕੋਲ ਸਵੈਰਿਗਿਆਣਾ ਵੇ ਦੇ ਗ੍ਰੀਪ ਦੋ ਪੀਸ਼ੇਂਟ ਆਏ ਆ ਜਿਹੜਾ ਨਾਮ ਇੱਕ ਮਨੀ ਰੱਖਤੂ ਹੈ ਜੋ ਕਿ ਜਨਮ ਉਮਰ 35 ਸਾਲ ਦੇ ਗ੍ਰੀਵ ਹੈ ਔਰ ਇੱਕ ਵਿਨੇ ਰੱਖਤੂ ਆ 5 ਸਾਲ ਦਾ ਬੱਚਾ ਹੈ ਦੋਨੇ ਹੀ ਪ੍ਰੋਬਲਮ ਸਾਡੇ ਕੋਲ ਅੱਜ ਪ੍ਰੈਜ਼ੈਂਟ ਕੀਤੇ ਆ ਸਰ ਕਿਸੇ ਚੀਜ਼ ਦਾ ਹੋਇਆ ਐਕਸੀਡੈਂਟ ਪੜਾ ਇੱਕ ਮਿੰਟ ਇੱਕ ਬਾਈਕ ਦੇ ਸੀਗੇ ਔਰ ਇਹਨਾਂ ਦੇ ਪਰੇ ਕਰੇ ਪਟਾਕੇ ਜੀ ਤੋਂ ਸਰ ਕੁਝ ਪਤਾ ਚੱਲਿਆ ਕਿੱਥੇ ਦੇ ਰਹਿਣ ਵਾਲੇ ਬ੍ਰੈਂਡ ਵਾਲੇ ਹੈਗੇ ਆ ਵਿਲੇਜ ਕਰਿਆਣਾ ਦੇ ਰਹਿਣ ਵਾਲੇ ਆ ਘਲੌਰ ਦੇ ਕੋਲ ਪੈਲਾ ਹੈ ਨਾ ਤੇ ਐਕਸੀਡੈਂਟ ਜੋ ਹੈਗਾ ਹਵੇਲੀ ਦੇ ਕੋਲ